ਰਾਮ ਕੋਇ ਖੁਦਾ।
ਕਰਨੇ ਪੈਂਦੇ ਹਨ ਕਿ ਮਾਈਕਰੋਸਕੋਪ ਦੇ ਵਿੱਚ ਪਾ ਕੇ ਭਾਈ ਦੇਖਦੇ ਆ। ਉਹ ਚੀਜ਼ ਜੋ ਤੁਸੀਂ ਦੇਖੀ ਆ ਮਾਈਕਰੋਸਕੋਪ ਦੇ ਵਿੱਚ ਵੀ ਛੋਟੇ ਛੋਟੇ ਜੋ ਜੋ ਜਰਾਸੀਮ ਹੁੰਦੇ ਹਨ, ਉਹਨਾਂ ਦੇ ਵਿੱਚ ਵੀ ਆਤਮਾ ਆਤਮਾ ਭਾਵੇਂ ਉਹ ਜਰਾਸੀਮ ਦੇ ਵਿੱਚ ਹੈ, ਭਾਵੇਂ ਹਾਥੀ ਵਿੱਚ ਹੈ, ਡਾਇਨਾਸੌਰ ਵਿੱਚ ਹੈ, ਕਿੱਡੇ ਤੋਂ ਕਿੱਡੇ ਪਸ਼ੂ ਪੰਛੀ ਜਾਨਵਰ ਵਿੱਚ ਹੋਵੇ, ਪਰ ਉਹ ਨਜ਼ਰ ਨਹੀਂ ਆਉਂਦੀ। ਉਸੇ ਤਰ੍ਹਾਂ ਹੀ ਪ੍ਰਮਾਤਮਾ, ਸਾਰੀ ਸ੍ਰਿਸ਼ਟੀ ਪ੍ਰਮਾਤਮਾ ਹੈ, ਕੋਈ ਭਿੰਨ ਨਹੀਂ ਹੈ ਕੁਛ ਵੀ। ਜੋ ਚਾਰੋਂ ਤਰਫ ਜਿੱਧਰ ਵੀ ਸਾਡੀ ਨਿਗਾਹ ਜਾਂਦੀ ਹੈ, ਇਹ ਸਭ ਕੁਝ ਪ੍ਰਮਾਤਮਾ ਹੀ ਹੈ। ਜੈ ਜੈ ਪੇਖੂੰ ਤੈ ਹਜੂਰ ਦੂਰ ਕਤਉ ਨਾ ਜਾਈ। ਆਤਮਾ ਅਲੱਗ ਹੋ ਚੁੱਕੀ ਹੈ ਆਪਣੇ ਪਤੀ ਦੇ ਨਾਲੋਂ। ਜਿਵੇਂ ਸੰਸਾਰਕ ਸੁਚੱਜੀ ਪਤਨੀ ਕਿ ਜਿਹਦੇ ਅੰਦਰ ਸਤ ਦੇ ਗੁਣ ਨੇ, ਜਿਹਨੂੰ ਸਤਵੰਤੀ ਕਹਿੰਦੇ ਆ ਆਪਾਂ, ਵੀ ਸਤ ਗੁਣਾਂ ਦੇ ਨਾਲ ਭਰਪੂਰ ਹੈ, ਐਸੀ ਇਸਤਰੀ ਆਪਣੇ ਪਤੀ ਦਾ ਵਿਛੋੜਾ ਨਹੀਂ ਝੱਲ ਸਕਦੀ, ਆਪਣੇ ਪਤੀ ਤੋਂ ਦੂਰ ਨਹੀਂ ਰਹਿ ਸਕਦੀ। ਇਹ ਸੁਚੱਜਿਆਂ ਦੀ ਨਿਸ਼ਾਨੀ ਹੁੰਦੀ ਹੈ। ਉਸੇ ਤਰ੍ਹਾਂ ਹੀ ਇਹ ਆਤਮਾ ਰੂਪੀ ਇਸਤਰੀ ਜੋ ਇਹਦਾ ਪਤੀ ਹੈ ਪਰਮਾਤਮਾ। ਠਾਕੁਰ ਏਕ ਸੁਬਾਈ ਨਾਰ, ਕਿ ਸਭ ਆਤਮਾ ਦਾ ਜੇ ਕੋਈ ਪਤੀ ਹੈ ਪਰਮਾਤਮਾ ਹੈ। ਪਰਮ ਆਤਮਾ ਜੋ ਸਭ ਤੋਂ ਵੱਡੀ ਆਤਮਾ ਹੈ, ਉਹ ਮਾਲਕ ਦਾ ਜੇ ਵਿਛੋੜਾ ਜਿਨ੍ਹਾਂ ਨੂੰ ਭਾਈ ਹੁਣ ਪਤਾ ਲੱਗ ਗਿਆ, ਹੁਣ ਉਹ ਸਾਰੇ ਸੁਚੱਜਿਆਂ ਚ ਆਉਂਦੇ ਆ, ਗੁਰਮੁਖਾਂ ਚ ਆਉਂਦੇ ਆ, ਗੁਰਸਿੱਖਾਂ ਵਿੱਚ ਆਉਂਦੇ ਆ, ਭਗਤਾਂ ਵਿੱਚ ਆਉਂਦੇ ਆ, ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ, ਇਲਮ ਹੋ ਗਿਆ ਕਿ ਮੇਰਾ ਪਤੀ ਪਰਮਾਤਮਾ ਹੈ। ਮੈਂ ਕੁਚੱਜਿਆਂ 'ਚ ਨਹੀਂ ਆਪਣਾ ਨਾਂ ਦਾਖਲ ਕਰਾਉਣਾ, ਮੈਂ ਸੁਚੱਜਿਆਂ 'ਚ ਕਰਾਉਣਾ ਕਿ ਮੈਂ ਵਿਛੜੀ ਹੋਈ ਆਤਮਾ ਆਪਣੇ ਪਤੀ ਪਰਮਾਤਮਾ ਤੋਂ ਵਿਛੜੀ ਹੋਈ ਹਾਂ, ਮੈਂ ਉਹਦੇ ਵਿੱਚ ਸਮਾਣਾ, ਉਹਦੇ ਕੋਲ ਹੀ ਜਾਣਾ, ਉਹਦੇ ਕੋਲ ਹੀ ਰਹਿਣਾ, ਉਹ ਤੋਂ ਅਲੱਗ ਨਹੀਂ ਰਹਿਣਾ। ਮੈਂ ਤਾਂ ਵਿਛੜੀ ਹੋਈ ਹਾਂ ਜਨਮਾਂ ਜਨਮਾਂ ਤੋਂ, ਜਨਮਾਂ ਜਨਮਾਂ ਤੋਂ ਵਿਛੜੇ ਹੋਏ ਹਾਂ ਬਈ ਪਰਮਾਤਮਾ ਦੇ ਨਾਲ। ਰਹਿੰਦੇ ਵੀ ਉੱਥੇ ਹੀ ਆ ਜਿੱਥੇ ਪਰਮਾਤਮਾ। ਕਿ ਸਰੀਰ ਸਾਡਾ ਇਹ ਸਭ ਕੁਝ ਸਰੀਰ ਵੀ ਜੋ ਪੰਜ ਤੱਤ ਵੀ ਹੈ ਨਾ, ਵੀ ਪੰਜਾਂ ਤੱਤਾਂ ਦਾ ਸਰੀਰ ਬਣਿਆ ਹੋਇਆ ਨਾ ਜਿਹੜਾ, ਕਿ ਇਹ ਤੱਤ ਵੀ ਤਾਂ ਪਰਮਾਤਮਾ ਹੀ ਨੇ, ਤੇਰਾ ਸਰੀਰ ਵੀ ਇੱਕ ਪਰਮਾਤਮਾ ਦਾ, ਇਹ ਕੋਈ ਵੱਖਰਾ ਨਹੀਂ ਹੈ। ਮਿੱਟੀ ਪਰਮਾਤਮਾ ਹੈ, ਪਾਣੀ ਪਰਮਾਤਮਾ ਹੈ, ਹਵਾ ਪਰਮਾਤਮਾ ਹੈ, ਅਗਨੀ, ਸਭ ਕੁਝ ਪਰਮਾਤਮਾ ਹੀ ਪਰਮਾਤਮਾ ਹੈ, ਭਿੰਨ ਕੁਛ ਨਹੀਂ ਹੈ, ਅਲੱਗ ਕੁਛ ਵੀ ਨਹੀਂ ਹੈ। ਅਸੀਂ ਉਸ ਮਾਲਕ ਦੇ ਨਾਲੋਂ ਵਿਛੜ ਗਏ ਹਾਂ, ਪਰ ਅੱਜ ਗੁਰਸਿੱਖਾਂ ਨੂੰ, ਸੁਚੱਜਿਆਂ ਨੂੰ, ਭਗਤਾਂ ਨੂੰ ਸੋਝੀ ਆ ਗਈ ਕਿ ਮਿਲਣ ਦਾ ਮੌਕਾ ਇਹੀ ਹੈ, ਕਿ ਮਿਲਣ ਦਾ ਮੌਕਾ ਨਾ ਪ੍ਰਮਾਤਮਾ ਨੂੰ ਇਹੀ ਹੈ। ਪਰ ਇਸ ਮਾਰਗ ਤੇ ਵੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਹਰ ਇੱਕ ਨੂੰ ਸੋਝੀ ਨਹੀਂ ਆਉਂਦੀ, ਹਰ ਇੱਕ ਨੂੰ ਸਮਝ ਨਹੀਂ ਆਉਂਦੀ ਕਿ ਇਸ ਮਾਰਗ ਦੇ ਵੱਲ ਵੀ ਧਰਮ ਦਾ ਮਾਰਗ ਸਭ ਤੋਂ ਉੱਚਾ, ਇਸ ਤੋਂ ਉੱਪਰ ਕੋਈ ਮਾਰਗ ਨਹੀਂ ਹੈ, ਕੋਈ ਮੰਜ਼ਿਲ ਨਹੀਂ ਹੈ। ਪਰ ਪਾਤਸ਼ਾਹ ਹੀ ਕਹਿੰਦੇ ਭਾਈ ਸੰਤ ਕਾ ਮਾਰਗ, ਸੰਤ ਭਾਵ ਸੱਚੇ ਗੁਣ, ਸਬਰ ਸੰਤੋਖ, ਇਹ ਇੱਕ ਨਿਸ਼ਾਨੀ ਹੁੰਦੀ ਹੈ ਉਸ ਪੁਰਸ਼ ਦੀ ਜਿਸ ਨੂੰ ਅਸੀਂ ਸੰਤ ਕਹਿ ਦਿੰਦੇ ਹਾਂ। ਇਹਨਾਂ ਗੁਣਾਂ ਕਰਕੇ ਹੀ ਸੰਤ ਮੰਨਿਆ ਜਾਂਦਾ ਹੈ। ਸਬਰ ਹੈ, ਸੰਤੋਖ ਹੈ, ਸਤ ਹੈ, ਸਿਮਰਨ ਹੈ, ਸ਼ੁਕਰਾਨਾ ਹੈ ਕਿ ਉਸ ਮਾਲਕ ਦਾ ਸਭ ਕੁਝ, ਉਹ ਗੁਣ ਸਾਰੇ ਉਹਦੇ ਵਿੱਚ ਅੰਦਰ ਸਮਾਏ ਹੋਏ ਨੇ ਜੋ ਪਰਮਾਤਮਾ ਚਾਹੁੰਦਾ ਹੈ, ਤੇ ਸ਼ਬਦ ਬਣ ਜਾਂਦਾ ਉਹਦੀ ਖਾਤਰ ਸ਼ਾਰਟਕਟ, ਉਹਨੂੰ ਕਹਿੰਦੇ ਆ ਸੰਤ, ਕਿ ਜਿਹਦੇ ਵਿੱਚ ਇੰਨੇ ਗੁਣ ਹੁੰਦੇ ਆ। ਪਰ ਕਹਿੰਦੇ ਇੰਨੇ ਗੁਣਾਂ ਵੱਲ, ਕਿਤੇ ਸਰੀਰ ਵੱਲ ਨਾ ਸੋਚਿਓ ਕਿ ਸੰਤ ਕਾ ਮਾਰਗ, ਸੰਤ ਭਾਵ ਸਬਰ ਸੰਤੋਖ ਸਿਮਰਨ, ਜਿੰਨੇ ਵੀ ਸੁਚੱਜੇ ਗੁਣ ਨੇ ਨਾ, ਇਹਨਾਂ ਦੇ ਵੱਲ ਪਾਤਸ਼ਾਹ ਜੀ ਕਹਿੰਦੇ ਸੰਤ ਕਾ ਮਾਰਗ। ਜਿਹੜਾ ਸੰਤ ਦਾ ਮਾਰਗ ਹੈ, ਭਾਵ ਤੁਸੀਂ ਸੁਚੱਜੇ ਹੋ, ਤੁਹਾਡੇ ਅੰਦਰ ਸਬਰ ਹੈ, ਤੁਹਾਡੇ ਅੰਦਰ ਸੰਤੋਖ ਹੈ, ਤੁਹਾਡੇ ਅੰਦਰ ਸਤ ਹੈ, ਤੁਹਾਡੇ ਅੰਦਰ ਸਿਮਰਨ ਹੈ, ਤੁਹਾਡੇ ਅੰਦਰ ਸੇਵਾ ਹੈ। ਇਹ ਸਾਰਾ ਕੁਝ ਹੋਵੇ, ਪਾਤਸ਼ਾਹ ਕਹਿੰਦੇ ਇਹ ਧਰਮ ਦੀ ਪੌੜੀ ਏ।
ਕਿ ਚੰਗੇ ਗੁਣ ਦਾ ਹੋਣਾ, ਜਿਸ ਆਤਮਾ ਦੇ ਕੋਲੇ ਇਹ ਖਜ਼ਾਨਾ ਹੋਵੇ ਚੰਗੇ ਗੁਣਾਂ ਦਾ, ਕਮਾਇਆ ਮਨ ਨੇ ਹੁੰਦਾ ਵਾ, ਕਮਾ ਕੇ ਮਨ ਨੇ ਦੇਣਾ, ਆਤਮਾ ਨਹੀਂ ਕਮਾਉਂਦੀ, ਉਹ ਤਾਂ ਸਿਰਫ ਇੰਤਜ਼ਾਰ 'ਚ ਬੈਠੀ ਹੁੰਦੀ ਏ। ਉਹ ਆਪਣੇ ਭਾਗਾਂ ਨੂੰ ਕੋਸਦੀ ਏ ਕਿ ਮੈਨੂੰ ਕੋਈ ਚੰਗਾ ਮਨ ਮਿਲ ਜਾਵੇ, ਕੋਈ ਐਸਾ ਮਨ ਮਿਲ ਜਾਵੇ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਵੇ, ਗੁਰੂ ਦੀ ਗੱਲ ਮੰਨਦਾ ਹੋਵੇ, ਗੁਰੂ ਦੀ ਸੁਣੇ। ਗੁਰੂ ਦੀ ਸੁਣਿਆ ਤੋਂ ਬਗੈਰ ਮੇਰਾ ਕੋਈ ਆਧਾਰ ਨਹੀਂ ਹੋਣਾ। ਹੁਣ ਪਾਤਸ਼ਾਹ ਕਹਿੰਦੇ ਸੰਤ ਕਾ ਮਾਰਗ। ਹੁਣ ਕਦੇ ਵੀ ਕਿਸੇ ਸਰੀਰ ਵੱਲ ਨਾ ਦੌੜ ਜਿਓ ਕਿ ਫਲਾਨਾ ਸੰਤ ਉੱਥੇ ਬੈਠਾ, ਫਲਾਨਾ ਉੱਥੇ ਬੈਠਾ। ਇਹ ਤਾਂ ਇੱਕ ਨਾਮ ਰੱਖੇ ਨੇ ਭਾਈ ਕਿ ਮਟੀਰੀਅਲ ਅੰਦਰ ਕੋਈ ਹੋਰ ਹੈ ਤੇ ਬਾਹਰ ਪੈਕਿੰਗ ਕਿਸੇ ਹੋਰ ਚੀਜ਼ ਦੀ ਲੱਗੀ ਹੋਈ ਹੈ। ਇਹਨਾਂ ਦੇ ਲਿਖੇ ਸੰਤ ਨੇ, ਬ੍ਰਹਮ ਗਿਆਨੀ ਹੈ, ਕੱਖ ਵੀ ਨਹੀਂ ਇਹਨਾਂ ਕੋਲੇ। ਇੱਥੇ ਜੇ ਸੰਤ ਦੀ ਗੱਲ ਕੀਤੀ ਗਈ ਹੈ, ਇਹਨਾਂ ਸ਼ੁਭ ਗੁਣਾਂ ਨੂੰ ਕੀਤੀ ਗਈ ਹੈ, ਸਬਰ ਹੋਵੇ। ਹੁਣ ਆਪਾਂ ਆਮ ਹੀ ਕਹਿ ਦਿੰਦੇ ਕੋਈ ਸ਼ਖਸ ਆਪਣੇ ਚਾਰੋਂ ਤਰਫ ਵਿਚਰਦਾ ਗੁਜ਼ਰਦਾ ਰਹਿੰਦਾ, ਉਹਦੇ ਅੰਦਰ ਚੰਗੇ ਗੁਣ ਹੋਣ, ਉਹਦੇ ਅੰਦਰ ਸਬਰ ਵੀ ਹੈ, ਸੰਤੋਖ ਵੀ ਹੈ, ਸੱਚ ਬੋਲਦਾ, ਸਿਮਰਨ ਕਰਦਾ ਹੈ, ਸੇਵਾ ਕਰਦਾ ਹੈ, ਹਮੇਸ਼ਾ ਮਾਲਕ ਦਾ ਸ਼ੁਕਰਾਨਾ ਕਰਦਾ ਹੈ, ਔਰ ਉਹਦੀ ਜ਼ੁਬਾਨ ਤੇ ਹਮੇਸ਼ਾ ਸੱਤ ਹੀ ਸੱਤ ਹੈ। ਤੇ ਆਪਾਂ ਅਕਸਰ ਹੀ ਕਹਿੰਦੇ ਹਾਂ ਬਈ ਵੀ ਇਹ ਤਾਂ ਸੰਤ ਸੁਭਾਅ ਬੰਦਾ ਵਾ। ਇਹਦਾ ਭਾਵ ਸੰਤ ਸਰੀਰ ਦਾ ਨਾਂ ਨਹੀਂ, ਸੁਭਾਅ ਦਾ ਨਾਂ ਹੈ। ਤੇ ਜੇ ਇਹ ਸੁਭਾਅ ਜਿਹਦੇ ਵਿੱਚ ਹੋਵੇ, ਇਹੀ ਤਾਂ ਧਰਮ ਦੀ ਪੌੜੀ ਹੈ। ਪਾਤਸ਼ਾਹ ਜੀ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ। ਚੰਗੇ ਗੁਣ ਤੇਰੇ ਅੰਦਰ ਹੋਣੇ, ਪਾਤਸ਼ਾਹ ਜੀ ਕਹਿੰਦੇ ਇਹ ਤਾਂ ਭਾਈ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ, ਚੰਗੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ, ਐਵੇਂ ਨਹੀਂ ਮਿਲਦੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਕਹਿੰਦੇ ਭਾਈ ਕੋਈ ਭਾਗਾਂ ਵਾਲਾ ਹੀ ਹੁੰਦਾ ਹੈ ਜਿਹੜਾ ਆਪਣੇ ਅੰਦਰ ਸਬਰ ਰੱਖੇ, ਸੰਤੋਖ ਰੱਖੇ, ਸ਼ੁਕਰਾਨਾ ਕਰੇ, ਸਿਮਰਨ ਕਰੇ, ਸੇਵਾ ਕਰੇ। ਐਸੇ ਗੁਣ ਵਾਲਾ ਸ਼ਖਸ ਧਰਮੀ ਹੈ, ਇਹ ਧਰਮ ਦੀ ਪੌੜੀ ਹੈ। ਪਰ ਕੋ ਬੜ ਭਾਗੀ ਪਾਏ।
ਕਹਿੰਦੇ ਕੋਈ ਵਿਰਲਾ ਹੁੰਦਾ ਜਿਹਨੂੰ ਇਹ ਸਤ ਸੰਤੋਖ ਸਬਰ ਮਿਲ ਜਾਵੇ, ਕਿ ਜਿਹਦੇ ਅੰਦਰ ਇਹ ਗੁਣ ਆ ਗਏ, ਇਹ ਨਸੀਬਾਂ ਵਾਲਾ ਹੈ, ਭਾਗਾਂ ਵਾਲਾ ਹੈ, ਕਿ ਇਹਦੇ ਅੰਦਰ ਭਾਈ ਇਹ ਜੇ ਚੰਗੇ ਗੁਣ ਨੇ ਤਾਂ ਇਹਦੇ ਕਰਮ ਚੰਗੇ ਨੇ, ਤੇ ਜੇ ਨਹੀਂ ਭਾਈ ਫਿਰ ਮਾੜੇ ਕਰਮ ਨੇ। ਹੁਣ ਪਾਤਸ਼ਾਹ ਕਹਿੰਦੇ ਕੋ ਵੱਡ ਭਾਗੀ ਪਾਏ। ਕਿਉਂ ਹਰ ਕੋਈ ਸੁੱਖ ਕਿਉਂ ਨਹੀਂ ਲੋਚਦਾ? ਉਹਨੂੰ ਸੁੱਖ ਨਹੀਂ ਨਜ਼ਰ ਆਉਂਦੇ। ਇਹ ਤਾਂ ਹਾਥੀ ਦੀ ਤਿਆਈ ਹੈ। ਕਹਿੰਦੇ ਇਹਨੂੰ ਕੇਵਲ ਤੋਂ ਕੇਵਲ ਜੋ ਇੱਕ ਪਰਛਾਈ ਹੈ ਸੁੱਖ ਦੀ, ਕੇਵਲ ਤੋਂ ਕੇਵਲ ਇੱਕ ਜੋ ਸੁਪਨਾ ਹੈ, ਇਸ ਨੂੰ ਇਹ ਸੱਚ ਮੰਨਦਾ ਹੈ। ਜਗ ਜੀਵਨ ਸੁਪਨ ਸਮਾਨ, ਸੁਪਨੇ ਦੀ ਇਹ ਸੰਸਾਰ ਹੈ, ਇਹਨੂੰ ਇਹ ਸੱਚ ਮੰਨੀ ਬੈਠਾ ਹੈ। ਹਾਥੀ ਕੀ ਹੈ? ਹਾਥੀ ਫਸੇ ਆ ਇੱਕ ਪਰਛਾਈ ਦੇਖ ਕੇ, ਮਨੁੱਖ ਫਸਿਆ ਮਾਇਆ ਵਾਲੀ ਪਰਛਾਈ ਦੇਖ ਕੇ। ਇਹਨਾਂ ਨੂੰ ਜਿਹਨਾਂ ਨੂੰ ਸੁੱਖ ਦੇਖਦਾ ਨਾ, ਹਾਥੀ ਕਿੱਥੇ ਫਸ ਗਏ ਆ। ਹਾਥੀ ਕਿੱਡਾ ਤਾਕਤਵਰ ਹੈ, ਕਿੱਡੇ ਵੱਡੇ ਵੱਡੇ ਪੇੜਾਂ ਨੂੰ ਪਲਟਾ ਦਿੰਦਾ, ਪੁੱਟ ਦਿੰਦਾ, ਸੁੱਟ ਦਿੰਦਾ, ਜਿੱਧਰ ਨੂੰ ਟੱਕਰ ਮਾਰਦਾ ਨੁਕਸਾਨ ਨੁਕਸਾਨ ਕਰਦਾ, ਤਾਕਤ ਬਹੁਤ ਹੈ। ਪਰ ਇੱਕ ਜਗ੍ਹਾ ਜਾ ਕੇ ਮਾਰ ਖਾ ਗਏ। ਕਹਿੰਦੇ ਜਦੋਂ ਇਸ ਸ਼ਿਕਾਰੀ ਇਸ ਨੂੰ ਹਾਥੀ ਨੂੰ ਨਾ ਆਪਣੀ ਗਿਰਫਤ ਚ ਲੈਂਦੇ ਆ, ਫੜਦੇ ਆ, ਆਪਣੇ ਕੰਟਰੋਲ ਚ ਲੈਂਦੇ ਆ, ਤੇ ਸਾਡੇ ਵਾਸਤੇ ਵੀ ਸਾਡੀ ਮੌਤ ਸ਼ਿਕਾਰੀ ਦੀ ਤਰ੍ਹਾਂ ਘੁੰਮਦੀ ਏ। ਕਾਲ ਇਹਰੀ ਫਿਰੇ ਵਧਕ ਜਿਉ, ਕਹੋ ਕਵਨ ਵਿਦ ਕੀਜੇ। ਮੌਤ ਸ਼ਿਕਾਰੀ ਦੀ ਤਰ੍ਹਾਂ ਘੁੰਮਦੀ ਏ ਕਿ ਕਦੋਂ ਤੂੰ ਫਸੇ ਇਹਦੇ ਵਿੱਚ, ਮੈਂ ਤੈਨੂੰ ਜਨਮ ਮਰਨ ਤੋਂ ਮੁਕਤ ਨਹੀਂ ਹੋਣ ਦੇਣਾ। ਮੌਤ ਕਹਿੰਦੀ, ਪਾਤਸ਼ਾਹ ਕਹਿੰਦੇ ਐ ਤੂੰ ਮੁਕਤ ਹੋ, ਮੌਤ ਕਹਿੰਦੀ ਮੈਂ ਹੋਣ ਨਹੀਂ ਦੇਣਾ, ਤੈਨੂੰ ਜਨਮ ਮਰਨ ਦੇ ਚੱਕਰਾਂ 'ਚ ਰੱਖਣਾ। ਆ ਦਿਖਾ ਕੇ ਨਾ ਪਰਛਾਈ ਮਾਇਆ ਵਾਲੀ, ਸੁੱਖ ਦਿਖਾ ਕੇ ਸਾਨੂੰ, ਇਹ ਚਾਰ ਕੋ ਸੁੱਖ ਦਿਖਾ ਕੇ ਦੁਨਿਆਵੀ, ਜਿਵੇਂ ਉਸ ਹਸਤੀ ਨੂੰ, ਹਾਥੀ ਨੂੰ ਉਹਦੇ ਮਹਾਵਤ ਸ਼ਿਕਾਰੀ ਉਹਨੂੰ ਗਿਰਫਤ ਚ ਲੈ ਲੈਂਦੇ ਆ ਨਾ ਪਰਛਾਈ ਦਿਖਾ ਕੇ, ਕਿਹਦੀ? ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼ ਮਨ ਬਉਰਾ ਰੇ। ਕਾਮ ਸੁਆਏ ਗਜ ਵਸ ਪਰਿਓ ਮਨ ਬਉਰਾ ਰੇ।
ਹਾਥੀ ਕਿੱਡੀ ਤਾਕਤ ਦਾ ਮਾਲਕ ਹੈ, ਆਪਣੀ ਬੇਵਕੂਫੀ ਕਰਕੇ ਫਸ ਗਿਆ, ਸ਼ਿਕਾਰੀਆਂ ਦੇ ਹੱਥ ਵਿੱਚ ਆ ਗਿਆ, ਮਨੁੱਖ ਦੇ ਹੱਥ ਵਿੱਚ ਆ ਗਿਆ। ਜਿਹਨੂੰ ਦੇਖ ਦੇਖ ਮਨੁੱਖ ਦੌੜਦੇ ਸੀ, ਕੀ ਕੀਤੀ? ਇੱਕ ਪਰਛਾਈ ਬਣਾਈ, ਕਾਲ ਭੂਤ ਕੀ ਹਸਤਨੀ, ਕਿ ਲੱਕੜ ਦੀ ਇੱਕ ਫਰੇਮ ਬਣਾਇਆ, ਤਸਵੀਰ ਬਣਾਈ, ਕਿ ਇਸ ਤਰ੍ਹਾਂ ਦੀ ਆਕ੍ਰਿਤੀ ਬਣਾਈ। ਉਸ ਨੂੰ ਬਣਾ ਕੇ ਰੱਖਿਆ ਕਿੱਥੇ? ਪਹਿਲਾਂ ਪੱਟਿਆ ਡੂੰਘਾ ਸਾਰਾ ਟੋਆ, ਕਿ ਜਿਹਦੇ ਵਿੱਚੋਂ ਨਿਕਲਣ ਦਾ ਕੋਈ ਰਸਤਾ ਹੀ ਨਹੀਂ ਹੈ। ਬਣਾਇਆ ਵੀ ਇਸ ਤਰ੍ਹਾਂ ਹੁੰਦਾ, ਬਸ ਓਨਾ ਕੁ ਸਾਈਜ਼ ਹੁੰਦਾ, ਉਹਦੇ ਉੱਤੇ ਨਾ ਪਤਲੀ ਪਤਲੀ ਕਾਨਿਆਂ ਦੀ ਛੱਤ ਜਿਹੀ ਬਣਾ ਕੇ ਲੱਕੜ ਦੀ, ਕਿ ਜਿਹੜੀ ਉਹਦੇ ਭਾਰ ਨਾਲ ਟੁੱਟ ਜਾਵੇ, ਹਲਕੀ ਲੱਕੜ ਰੱਖ ਕੇ ਉਹਦੇ ਉੱਤੇ ਉਸ ਕਾਲ ਭੂਤ ਕੀ ਹਸਤਨੀ, ਭਾਵ ਉਸ ਫਰੇਮ ਨੂੰ ਉਹ ਹਸਤਨੀ ਦੇ ਉੱਤੇ ਰੱਖ ਦਿੰਦੇ ਆ।